ਦੇਸ਼ ਦੇ ਵਿੱਚ ਹੋਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਹੁਣ ਇਸ ਦਾ ਅਸਰ ਨਜ਼ਰ ਆਉਣਾ ਸ਼ੁਰੂ ਹੋ ਚੁੱਕਿਆ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਆਪਣਾ ਦਫ਼ਤਰ ਖੋਲ੍ਹਿਆ ਗਿਆ ਹੈ ਅਤੇ ਇਸ ਦਫ਼ਤਰ ਦੇ ਉਦਘਾਟਨ ਸਮੇਂ ਅੰਮ੍ਰਿਤਸਰ ਦੇ ਵਿਧਾਇਕਾਂ ਦੇ ਨਾਲ-ਨਾਲ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਮੁੱਖ ਤੌਰ ਦੇ ਉੱਤੇ ਪਹੁੰਚੇ ਨੇ। ਉੱਥੇ ਹੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦਾਅਵਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿੱਤ ਕੇ ਉਹ ਅਰਵਿੰਦ ਕੇਜਰੀਵਾਲ ਦੀ ਝੋਲੀ ਦੇ ਵਿੱਚ ਪਾਉਣਗੇ। ਉੱਥੇ ਹੀ ਅੱਗੇ ਬੋਲਦਿਆਂ ਉਹਨਾਂ ਕਿਹਾ ਕਿ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਬੈਠੇ ਹੋਏ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਗਈਆਂ ਨੇ, ਉਸ ਨੂੰ ਜਲਦ ਤੋਂ ਜਲਦ ਪੂਰਾ ਕਰਨਾ ਚਾਹੀਦਾ ਤੇ ਅਸੀਂ ਇਸ ਦੇ ਤਿੱਖੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਨਾਲ ਹੀ ਉਹਨਾਂ ਨੇ ਕਿਹਾ ਕਿ ਐਮਐਸਪੀ ਦੀ ਜੋ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਉਸ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ।
ਜਿਹੜਾ ਦਫ਼ਤਰ ਹੈ, ਪਹਿਲਾਂ ਵੀ ਸਾਡਾ ਇੱਥੇ ਦਫ਼ਤਰ ਸੀਗਾ ਪਾਰਟੀ ਦਾ, ਲੰਮਾ ਸਮਾਂ ਇੱਥੇ ਦਫ਼ਤਰ ਹੈ ਬਿਲਡਿੰਗ ਦੇ ਵਿੱਚ, ਕਿਉਂਕਿ ਇਸ ਦਫ਼ਤਰ ਦੇ ਵਿੱਚ, ਇਸ ਬਿਲਡਿੰਗ ਦੇ ਵਿੱਚ ਆਉਣਾ ਜਾਣਾ ਵਲੰਟੀਅਰ ਵਾਸਤੇ, ਮੀਡੀਆ ਵਾਸਤੇ ਜਾਂ ਕੋਈ ਧਰਨਾ ਪ੍ਰੋਟੈਸਟ ਕਰਨਾ ਸਾਡੇ ਲਈ ਬਹੁਤ ਸੌਖਾ ਸੀਗਾ। ਇਸ ਕਰਕੇ ਦੁਬਾਰਾ ਅਸੀਂ ਇਸੇ ਜਗ੍ਹਾ ਦੇ ਉੱਤੇ ਦਫ਼ਤਰ ਜਿਹੜਾ ਖੋਲ੍ਹਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਸਾਰੀਆਂ ਸਰਗਰਮੀਆਂ ਜਿਹੜੀਆਂ ਉਹ ਇਸ ਦਫ਼ਤਰ ਤੋਂ ਕੇਂਦਰਿਤ ਰਹਿਣਗੀਆਂ। ਜਲਦੀ ਇੱਕ ਦਫ਼ਤਰ ਹੋਰ ਸਾਡਾ ਮਾਝੇ ਜ਼ੋਨ ਦਾ ਜਿਹੜਾ ਉਹ ਵੀ ਇਸੇ ਸ਼ਹਿਰ 'ਤੇ ਹੀ ਖੋਲ੍ਹਣ ਜਾ ਰਹੇ ਹਾਂ। ਉਹ ਸਾਡੇ ਮਾਝੇ ਜ਼ੋਨ ਦੇ ਜਿਹੜੇ ਸਾਡੇ ਲਾਖਣਾ ਸਾਹਿਬ, ਸਾਡੇ ਦੂਜੇ ਜਿੰਨੇ ਵੀ ਇੰਚਾਰਜ ਨੇ, ਉਹ ਵੀ ਵਿਆਹ ਕਰਨਗੇ। ਦਫ਼ਤਰ ਦਾ ਸਾਨੂੰ ਇਹ ਫਾਇਦਾ, ਜਾਂ ਮੈਂ ਤੁਹਾਡੇ ਰਾਹੀਂ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਸਾਡੇ ਪੰਜ ਸ਼ਹਿਰ ਦੇ ਵਿੱਚ ਐਮਐਲਏ ਸਾਹਿਬਾਨ, ਵੈਸਟ ਦੇ ਵਿੱਚ ਡਾਕਟਰ ਸੰਧੂ ਜੀ ਔਰ ਨਾਰਥ ਦੇ ਵਿੱਚ ਆਈਜੀ ਸਾਹਿਬ ਔਰ ਸਾਡੇ ਈਸਟ ਦੇ ਵਿੱਚ ਜੀਵਨ ਜੋਤ ਜੀ ਔਰ ਸਾਊਥ ਦੇ ਵਿੱਚ ਡਾਕਟਰ ਨਿੱਜਰ ਹੋਣੀ ਔਰ ਸਾਡੇ ਸੈਂਟਰ ਦੇ ਵਿੱਚ ਡਾਕਟਰ ਗੁਪਤਾ ਜੀ, ਸਾਰੇ ਹੀ ਲੋਕਾਂ ਦੀਆਂ ਰੋਜ਼ ਸਮੱਸਿਆਵਾਂ ਸੁਣਦੇ ਆ, ਸਮੱਸਿਆਵਾਂ ਹੱਲ ਕਰਦੇ ਆ। ਫਿਰ ਵੀ ਜੇ ਕਿਤੇ ਕਿਸੇ ਵਰਕਰ ਦੀ ਸਮੱਸਿਆ ਹੱਲ ਨਹੀਂ ਹੋਈ ਜਾਂ ਪਬਲਿਕ ਦੀ ਹੱਲ ਨਹੀਂ ਹੋਈ ਤਾਂ ਉਹ ਸਾਡੇ ਇਸ ਦਫ਼ਤਰ 'ਚ ਆ ਸਕਦਾ। ਇਸ ਦਫ਼ਤਰ 'ਚ ਆ ਕੇ ਉਹ ਜਿਹੜਾ ਵੀ ਉਹਦਾ ਕੰਮ ਹੈ, ਕਿਸੇ ਸ਼ਹਿਰ ਵਾਸੀ ਦਾ ਕੋਈ ਕੰਮ ਹੈ, ਉਹ ਅਸੀਂ ਕਰ ਆ ਜਾਓ, ਆ ਜਾਓ ਪ੍ਰਧਾਨ ਜੀ। ਉਹ ਅਸੀਂ ਮਤਲਬ ਜਿਹੜਾ ਇੱਥੇ ਸਾਡੇ ਬਕਾਇਦਾ ਸਾਡੇ ਸਾਰੇ ਪਾਰਟੀ ਦੇ ਉਹ ਚੌਧੇਦਾਰ ਜਿਹੜੇ ਬੈਠਣਗੇ, ਔਰ ਇੱਥੋਂ ਹੀ ਸਾਰੇ ਸ਼ਹਿਰ ਦੀ ਸੇਵਾ ਜਿਹੜੀ ਉਹ ਕਰ ਸਕਾਂਗੇ। ਬਿਲਕੁਲ ਤਿਆਰੀ ਕੀਤੀ ਹੈ ਪੰਜਾਬ ਦੇ ਵਿੱਚ। ਜਿੱਦਣ ਕੋਡ ਆਫ ਕੰਡਕਟ ਲਾਗੂ ਹੋ ਜਾਊਗਾ, ਪਾਰਟੀ ਜਿਹਨੂੰ ਵੀ ਟਿਕਟ ਦਊਗੀ, ਅਸੀਂ ਸਾਰੇ ਜਾਣੇ ਡਟ ਕੇ, ਸਾਰੀ ਟੀਮ ਡਟ ਕੇ ਜਿਹੜਾ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਪੂਰੀ ਕੋਸ਼ਿਸ਼ ਕਰਾਂਗੇ। ਨਹੀਂ ਉਮੀਦਵਾਰ ਜਿਤਾ ਕੇ ਅਰਵਿੰਦ ਨਹੀਂ, ਅਸੀਂ ਪਹਿਲੇ ਦਿਨ ਤੋਂ ਦੇਖੋ ਕਿਹਾ, ਸਾਡਾ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ, ਸਾਡੀ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ, ਪਹਿਲਾਂ ਤੁਸੀਂ ਧਿਆਨ ਨਾਲ ਸੁਣਿਓ ਮੇਰੀ ਗੱਲ ਨੂੰ। ਪੰਜਾਬ ਖੇਤੀ ਪ੍ਰਧਾਨ ਸੂਬਾ, ਅਸੀਂ ਪੰਜਾਬ ਦੀ ਖੇਤੀ ਨੂੰ ਮਰਨ ਨਹੀਂ ਦੇਣਾ ਚਾਹੁੰਦੇ। ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਹੈ ਔਰ ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ ਜੋ ਖਨੌਰੀ ਦੇ ਵਿੱਚ ਸ਼ੰਭੂ ਬੈਰੀਅਰ ਤੇ ਕੀਤਾ, ਉਹਦੀ ਅਸੀਂ ਤਿੱਖੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਔਰ ਅਸੀਂ ਸਮਝਦੇ ਹਾਂ ਕਿ ਇਹ ਡਿਕਟੇਟਰਸ਼ਿਪ ਹੈ ਅਮਿਤ ਸ਼ਾਹ ਦੀ ਅਗਵਾਈ ਦੇ ਹੇਠ ਤੇ ਮੋਦੀ ਦੀ ਅਗਵਾਈ ਹੇਠ ਇਹ ਜਿਹੜੀ ਡਿਕਟੇਟਰਸ਼ਿਪ ਕੀਤੀ ਗਈ ਹੈ। ਕਿਸਾਨਾਂ ਨੂੰ ਅੰਦੋਲਨ ਕਰਨ ਤੋਂ ਨਹੀਂ ਡੱਕਿਆ ਜਾ ਸਕਦਾ। ਦਿੱਲੀ ਸਾਡੀ ਰਾਜਧਾਨੀ ਹੈ, ਦਿੱਲੀ ਦੇ ਅੰਦਰ ਜਾ ਕੇ ਕਿਸੇ ਨੂੰ ਵੀ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈ। ਡੈਮੋਕ੍ਰੇਸੀ ਹੈ ਸਾਡੀ, ਰੈਲੀ, ਮੁਜ਼ਾਹਰੇ, ਧਰਨੇ ਕਰਨ ਦਾ। ਉਹਨਾਂ ਨੂੰ ਡੱਕਿਆ ਗਿਆ, ਉਹਨਾਂ ਦੇ ਰਸਤੇ ਬੰਦ ਕੀਤੇ ਗਏ ਆ। ਇਹਦੀ ਅਸੀਂ ਜ਼ੋਰਦਾਰ ਸ਼ਬਦਾਂ ਦੇ ਵਿੱਚ ਜਿਹੜੀ ਉਹ ਨਿੰਦਿਆ ਕਰ ਕੀ ਆਉਣਗੇ ਸਾਰੇ ਲੋਕ ਕਿਸਾਨਾਂ ਦੇ ਹੱਕ ਵਿੱਚ ਆਉਣਗੇ, ਕਿਉਂਕਿ ਕਿਸਾਨਾਂ ਦਾ ਮੁੱਦਾ ਹੀ ਬਿਲਕੁਲ ਸਹੀ ਮੁੱਦਾ ਹੈ। ਐਮਐਸਪੀ ਚਾਹੀਦੀ ਹੈ, ਸਵਾਮੀਨਾਥਨ ਦੀਆਂ ਜਿਹੜੀਆਂ ਰਿਪੋਰਟਸ ਹੈ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ, ਕਰਜ਼ਾ ਮਾਫ ਜਿਹੜਾ ਤਿੰਨ ਅਹਿਮ ਮੰਗਾਂ ਨੇ ਇਹ ਮੋਰਚੇ ਦੀਆਂ। ਔਰ ਮਾੜੀ ਗੱਲ ਹੈ, ਜਦੋਂ 21 ਚ ਮੋਰਚਾ ਉੱਠਿਆ ਸੀਗਾ, ਜਦੋਂ ਮੋਦੀ ਨੇ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਡੀਆਂ ਮੰਗਾਂ ਜਿਹੜੀਆਂ